Welcome ਦੋਸਤੋ, ਤੁਹਾਡੇ ਆਪਣੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਬਾਰੇ ਗੱਲ ਕਰਾਂਗੇ, ਜੋ ਇਹਦੇ ਵਿੱਚ ਕਾਂਸਟੇਬਲ ਡਰਾਈਵਰ ਦੀਆਂ ਪੋਸਟਾਂ 540 ਪਲੱਸ ਪੋਸਟਾਂ ਨਿਕਲੀਆਂ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਇਹਦੇ ਵਾਸਤੇ ਕੀ ਆਪਣੀ ਏਜ ਰਹਿਣ ਵਾਲੀ ਆ ਔਰ ਇਹਦੇ ਵਾਸਤੇ ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਆ। ਜੋ ਵੀ ਬੱਚੇ ਇਹ ਚੈਨਲ ਤੇ ਪਹਿਲੀ ਵਾਰੀ ਜੁੜੇ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਔਰ ਆਪਣੇ ਭੈਣ ਭਰਾਵਾਂ ਨਾਲ ਵੀ ਸ਼ੇਅਰ ਕਰ ਦੇਣ, ਤਾਂ ਜੋ ਸਮੇਂ-ਸਮੇਂ ਤੇ ਤੁਹਾਨੂੰ ਪੋਸਟਾਂ ਬਾਰੇ ਜਾਣਕਾਰੀ ਮਿਲਦੀ ਰਹੇ। ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਅੱਜ ਦੀ ਵੀਡੀਓ ਆਪਾਂ ਦੇਖਦੇ ਹਾਂ, ਟੋਟਲ ਪੋਸਟਾਂ ਦੀ ਗਿਣਤੀ ਇਹਦੇ ਵਿੱਚ 545 ਰਹਿਣ ਵਾਲੀ ਆ, ਜੋ ITBP constable driver 2024 ਵਾਲੇ ਫਾਰਮ ਨਿਕਲੇ ਆ। ਜੋ ਨੋਟੀਫਿਕੇਸ਼ਨ ਦੀ ਡੇਟ ਹੈਗੀ ਆ, 13/9/2024 ਨੂੰ ਨਿਕਲੀ ਆ। ਔਰ ਇਹਦੇ ਵਿੱਚ ਆਪਾਂ ਇੰਪੋਰਟੈਂਟ ਡੇਟਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਇੰਪੋਰਟੈਂਟ ਡੇਟ, ਜੋ ਫਾਰਮ ਦੀ ਸਟਾਰਟਿੰਗ ਡੇਟ ਰਹੇਗੀ, ਉਹ ਇਹਦੇ ਵਿੱਚ ਰਹੇਗੀ 8 ਤਰੀਕ 10ਵਾਂ ਮਹੀਨਾ 2024 ਤੋਂ ਸਟਾਰਟ ਹੋ ਜਾਣੇ ਆ ਫਾਰਮ ਫਿਲ ਹੋਣੇ। ਔਰ ਇਹਦੇ ਵਿੱਚ ਲਾਸਟ ਡੇਟ 6/11/2024 ਰਹੇਗੀ। ਔਰ ਇਹਦੀ ਫੀਸ ਫਾਰਮ ਦੀ, ਜੋ ਜਨਰਲ ਵਾਲੇ, OBC ਵਾਲੇ, EWS ਵਾਲੇ ਬੱਚੇ ਹੈਗੇ ਆ, ਉਹਨਾਂ ਲਈ 100 ਰੁਪਇਆ ਫੀਸ ਰਹੇਗੀ ਔਰ SC ST ਲਈ ਫੀਸ ਬਿਲਕੁਲ ਨਹੀਂ ਰਹੇਗੀ। ਔਰ ਅੱਗੇ ਆਪਾਂ ਗੱਲ ਕਰਦੇ ਹਾਂ, ਇਹਦੇ ਵਾਸਤੇ ਕੁਆਲੀਫਿਕੇਸ਼ਨ ਕੀ ਰਹੇਗੀ। ਜੋ ਡਰਾਈਵਰ ਦੀਆਂ ਪੋਸਟਾਂ ਨਿਕਲੀਆਂ ITBP, ਉਹਦੇ ਵਿੱਚ ਜੋ ਕੁਆਲੀਫਿਕੇਸ਼ਨ ਰਹਿਣ ਵਾਲੀ ਆ ਤੁਹਾਡੀ, 10ਵੀਂ ਪਾਸ ਬੱਚਾ ਹੋਣਾ ਚਾਹੀਦਾ। ਇਹਦੇ ਵਿੱਚ ਕੋਈ ਪਰਸੈਂਟੇਜ ਨਹੀਂ ਮਾਇਨੇ ਕਰਦੇ, ਬਸ ਬੰਦਾ 10ਵੀਂ ਪਾਸ ਹੋਣਾ ਚਾਹੀਦਾ। ਔਰ ਇਹਦੇ ਵਿੱਚ ਆਪਾਂ ਨੂੰ heavy motor vehicle driving licence ਦੀ ਜ਼ਰੂਰਤ ਪਏਗੀ ਇਹ ਫਾਰਮ ਨੂੰ ਫਿਲ ਕਰਨ ਵਾਸਤੇ। ਔਰ ਇਹਦੇ ਵਿੱਚ ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ ਟੋਟਲ 545 ਪੋਸਟਾਂ ਹੈਗੀਆਂ। ਧੰਨਵਾਦ, ਤੁਹਾਡਾ ਦਿਨ ਸ਼ੁਭ ਰਹੇ।